ਜੀ ਲੋਕ ਜਿਵੇਂ ਆਟੋ ਜਿਹਨ ਪ੍ਰਧਾਨ ਆ ਜੀ ਅੱਜ ਕਿੰਨੇ ਆਟੋ ਰੁਕੇ ਨੇ ਅੱਜ ਘੱਟੋ ਘੱਟ ਲਗਭਗ ਸੇਰੇ ਵੀ 50 ਲਗਭਗ ਜੰਗੀਆਂ ਫੜੀਆਂ ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ ਕਈਆਂ ਦੇ ਹੈਗੇ ਆ ਉਹਨਾਂ ਨੇ ਘਰ ਲਾ ਕੇ ਰੱਖਿਆ ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਹੈ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਣੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ ਪ੍ਰਧਾਨ ਜੀ ਹਾਂਜੀ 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 ਤੁਹਾਡੇ ਕੋ ਆਪਣੇ ਕੋ ਲਾਇਸੈਂਸ ਹੈ ਹਾਂਜੀ ਹਾਂਜੀ ਆਰਸੀ ਹੈ ਹਾਂਜੀ ਇਹ ਦੱਸੋ ਜਿਹੜੇ ਤੁਹਾਡੇ ਜਿੰਨੇ ਵੀ ਇੱਥੇ ਆਟੋ ਚੱਲਦੇ 500 ਦੇ ਕਰੀਬ ਚੱਲਦਾ ਲਗਭਗ 500 ਤੋਂ ਸਾਰੇ ਫਿੱਟ ਨੇ ਨਹੀਂ ਜੀ ਕੀ ਹਨ ਤਈ ਹੈਂਡੀਕੈਪ ਸਰ ਤਈਆਂ ਦੇ ਹੱਥ ਨਹੀਂ ਮੁੜਦੇ ਉਹ ਸਵਾਰੀਆਂ ਨਾਲ ਇੱਥੇ ਉਹਨਾਂ ਨੂੰ ਕੀ ਕਹੀਏ ਫਿਰ ਅਸੀਂ ਤੇ ਕਹਿੰਦੇ ਆ ਜੇ ਅਸੀਂ ਕਹਿੰਦੇ ਸਾਡੀ ਗੱਲ ਪੈਂਦੀ ਅੱਗੋਂ ਸਾਰਾ ਨੰਬਰ ਨੰਬਰ ਕਰ ਲਈ ਲਾਏ ਦੇ ਨੇ ਜਿਹੜੇ ਜਿਹੜੇ ਨੰਬਰ ਪ੍ਰੀ ਵਿਲਰਾਂ ਨੂੰ ਨਹੀਂ ਹੈਗੀ ਕੀ ਉਹ ਲਾ ਕੇ ਰੱਖੇ ਵੀ ਉਹਨਾਂ ਨੂੰ ਪਤਾ ਚਲਾਣਾ ਹੋ ਜਾਂਦੀ ਆ ਉੱਚ ਦਾ ਕਾਰ ਰਗ ਰਖੇ ਚਾਰ ਦੇ ਵਿੱਚੋਂ ਇਹ ਰਜਕ ਪਾ ਕੇ ਖਾਣਾ ਇੱਕ ਬੰਦੇ ਨੇ ਨਹੀਂ ਖਾਣਾ ਇਹ ਰਜਗਾਰ ਲਗਭਗ 4-500 ਬੰਦੇ ਦਾ ਰਜਗਾਰ ਆ ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ ਹੈ ਮੰਨਦੇ ਆ ਅਸੀਂ ਕੋਈ ਖੁਦ ਕਿਹਾ ਪ੍ਰਸ਼ਾਸਨ ਨੂੰ 500 ਚ ਕਿੰਨੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ ਲਗਭਗ 500 ਦੇ ਵਿੱਚੋਂ 100 ਦੋਸਣ ਨੂੰ ਪਤਾ ਦੋ ਤਾਈ ਸੋ ਬਹੁਤ ਜਣ ਨੇ ਪਤਾ ਨਹੀਂ ਲੋਕ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਇੱਥੇ ਗੱਡੀ ਲੈ ਕੇ ਤੁਰ ਪਏ ਆ ਗੱਡੀ ਅੱਧ ਵਿਚ ਖਲਾ ਇੱਕ ਅੱਗੇ ਗੱਡੀ ਇੱਕ ਪਿਛੇ ਰੋਕ ਦਿੰਦੇ ਆ ਉਨੇ ਵਿਸ਼ੇਕ ਤੋਂ ਦਿੰਦੇ ਆ ਆਮਸਰ ਰੋਡ ਤੇ ਗੱਡੀਆਂ 20 30 ਚੱਲਣੀਆਂ ਨੈਰੂ ਗੇਟ ਚੱਲਣੀਆਂ ਸਰਕਾਰੀ ਉਹ ਬੱਸ ਵੀ ਉਹ ਪਹਿਲੇ ਹੀ ਜਾਂਦੇ ਯੂਨੀਅਨ ਦੇ ਮੈਂਬਰ ਕਿ ਉਹ ਚਲਵਾਉਂਦੇ ਨਹੀਂ ਪਹਿਲੇ ਤਾਂ ਦੇਖ ਦੇਖੋ ਹੁਣ ਜਾਈ ਖਰਚਾ ਵੀ ਕਰਨਾ ਕੋਈ ਕੇਸ ਰੋਣਾ ਕੋਈ ਕਿੱਥੇ ਕਰ ਰਹੀ ਹੈ ਉਹ ਕੋਈ ਆਪਣੇ ਜੇਬ ਚੋਂ ਨਹੀਂ ਲਾਏਗਾ ਪ੍ਰਸ਼ਾਸਨ ਕੀ ਕਰ ਰਿਹਾ ਪ੍ਰਸ਼ਾਸਨ ਚਲਾਨ ਕਰਨ ਦਿਆ ਜੀ ਹੁਣ ਕੱਲ ਕੀ ਚਲਾਨ ਕੀਤੇ ਉਹਨਾਂ ਨੇ ਵੀ ਇਹ ਕਹਿ ਰਹੇ ਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ ਕੁਝ ਸਾਡੇ ਯੂਨੀਅਨ ਦੇ ਮੈਂਬਰ ਇਲਾਵਾ ਜਿਹੜੇ ਮੈਂਬਰ ਨੇ ਉਹ ਵੀ ਦੋਸ਼ ਲਾਉਂਦੇ ਕਿ ਯੂਨੀਅਨ ਵਾਲੇ ਸਾਡੇ ਨਾਲ ਧੱਕਾ ਕਰਦੇ ਆ ਜਿਵੇਂ ਉੱਥੇ ਗੱਡੀ ਲਾਉਨੇ ਆ ਸਾਨੂੰ ਮਾਰਕਟਾਈ ਵੀ ਕਰਦੇ ਮਾਰਕਟਾਈ ਕਿਹੇ ਦੀ ਕਰਤੀ ਸਾਰੇ ਵੇਚ ਦਿਓ ਜੇ ਨੂੰ ਗਲਤ ਕੋਈ ਗੱਡੀ ਲਾਏਗਾ ਹੁਣ ਇੱਕ ਗੱਡੀ ਅੱਗੇ ਲੱਗੀ ਆ ਕੱਦ ਚਲਾ ਦਿਓ ਉਹ ਰਾਹ ਜਾਮ ਹੋਏ ਨਾ ਇਹਨਾਂ ਨੇ ਸਵਾਰੀ ਲੈ ਕੇ ਤੁਰ ਪੜਾ ਸਾਡੀ ਸਾਡੀ ਪਈ ਨਹੀਂ ਕਈਆਂ ਦਾ ਸਵਾਨ ਅਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਿਰਫ 4-4 ਲੱਖ ਦਾ ਸੋਨਾ ਆ ਆਪ ਲੋੜ ਦੇ ਲੋਕਾਂ ਬੜੀਆਂ ਅਹੀਂ ਇਹਨਾਂ ਨੇ ਇੱਕ ਟਾਈਮ ਲਾਣਾ ਨੇ ਦਸ ਦਿਨ ਦਾ ਜਾਂ ਆਪ ਤਾਂ ਟਾਈਮ ਦਿਓ ਇਹ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਆ ਇਹ ਗੱਲ ਤਾਂ ਛੇ ਮਹੀਨੇ ਤੋਂ ਰਹਿ ਕੇ ਪਰਵਾਹ ਜਿਹੜੀਆਂ ਗੱਡੀਆਂ ਹੁਣ ਬਿਦਾਲੇ ਚੱਲਦੀਆਂ ਇਹਨਾਂ ਦੀ ਜਮੇ ਚੁੱਕ ਨਹੀਂ ਚਲੋ ਇਹ ਵਿਚਾਰੇ ਇਹ ਵੀ ਵਸੇ ਕਮਾ ਕੇ ਖਾਂਦੇ ਜਾ ਲਗਭਗ 50 ਗੱਡੀਆਂ ਹੈਗੀਆਂ ਅੱਜ ਕੀਤਾ ਗਿਆ ਹੈ ਵੀ ਇਹ ਜਿਹੜੇ ਈ ਰਕਸ਼ਾ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਬੜੀ ਪਰਮਾਰ ਹੋ ਗਈ ਆ ਉਹ ਬਿਨਾਂ ਹੀ ਦਿਮਾਗ ਤੋਂ ਚਲਾਈ ਜਾਂਦੇ ਨੇ ਜੀ ਇਹ ਨਾ ਅਗੇ ਵੇਂਦੇ ਨਾ ਸੱਜੇ ਵੇਂਦੇ ਨਾ ਖੱਬੇ ਵੇਂਦੇ ਆ ਇਹਨਾਂ ਨੇ ਬਹੁਤ ਮਤਲਵਾਤ ਚੁੱਕੀ ਹੈ ਸ਼ਹਿਰ ਦੇ ਵਿੱਚ ਨੰਬਰ ਇਹਨਾਂ ਨੇ ਕਿਹਨੇ ਮਿਲਾਇਆ ਲਾਇਸੈਂਸ ਕਿਹ ਕੋਈ ਨਹੀਂ ਕਿਹਨੇ ਆਰਸੀ ਨਹੀਂ ਬਣਾਈ ਔਰ ਅੱਜ ਉਹਨਾਂ ਨੇ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਤੇ ਨੰਬਰ ਨਹੀਂ ਲੱਗੇ ਪਬਲਿਕ ਇਸ ਗੱਲ ਤੋਂ ਤੇ ਖੁਸ਼ ਹੋਆ ਕਿ ਕਾਰਵਾਈ ਹੋ ਰਹੀ ਹੈ ਜੀ ਜੀ ਦੂਸਰੇ ਪਾਸੇ ਜੇ ਯੂਨੀਅਨ ਦੀ ਗੱਲ ਕੀਤੀ ਜਦੋਂ ਯੂਨੀਅਨ ਆਪ ਬਣਦੀ ਆ ਕਿ ਸ਼ਾਇਦ 90% ਹੀ ਲੋਕ ਇਹੋ ਜਿਹੇ ਆ ਨਾ ਤੇ ਉਹਨਾਂ ਨੂੰ ਟ੍ਰੈਫਿਕ ੀਨ ਦਾ ਪਤਾ ਨਾ ਲਾਇਸੈਂਸ ਈਵਨ ਦੈਨ ਕੀ ਹੈਡਿਕੈਪ ਔਰ ਨਿਸ਼ੇੜੀ ਵੀ ਨਹੀਂ ਅਇਤਰਾ ਇਹ ਵੇਖੋ ਜਿਹੜਾ ਸੱਚ ਹੈ ਸਾਰੇ ਦੇ ਸਾਹਮਣੇ ਉਹਨੇ ਮੰਨਨੇ ਪੈਣਾ ਇਹ ਸਾਰੇ ਆਪਣੇ ਆਪ ਦੇ ਧਿਆਨ ਮਾਰਨ ਵੀ ਕੀ ਕਰਨ ਲਏ ਆ ਕਈ ਵਾਰੀ ਅਸੀਂ ਰੋਕ ਲਏ ਉਹ ਤੇ ਰੋਕਦੇ ਆ ਰੋਕਦੇ ਆ ਦੌੜ ਜੰਦੇ ਨੇ ਮਤਲਬ ਇਹ ਗੱਲ ਨਹੀਂ ਗਈ ਠੀਕ ਹੈ ਨਹੀਂ ਗਈ ਜੰਦੇ ਨੇ ਲੋਕ ਨਸ਼ੇੜੀ ਇਹਦੇ ਚ ਵੇਖੋ ਇਹ ਤੇ ਨਹੀਂ ਮੈਂ ਕਹ ਸਕਦਾ ਕਿ ਕਿੰਨੇ ਨਸ਼ੇੜੀ ਨੇ ਪਰ ਇਹ ਧਿਆਨ ਰੱਖੀਦਾ ਜੇ ਕੋਈ ਨਸ਼ਾ ਨਸ਼ਾ ਕੀਤਾ ਜਾਪਦਾ ਤੇ ਉਹਨੂੰ ਥਿਰ ਕੇ ਤੇ ਪਤਾ ਕਰੀਦਾ ਕੀ ਲੱਗਦਾ ਇਹ ਜਿਹੜੇ ਲੋਕ ਪ੍ਰੋਫੈਸ਼ਨਲ ਡਰਾਈਵਰਸ ਨੇ ਕਿ ਜਾਂ ਫਿਰ ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ ਇਹਨਾਂ ਕੋਲ ਲਾਇਸੈਂਸੀ ਅੱਧੇ ਕੋ ਦਿਖਾਈ ਨਹੀਂ ਕਿ ਵਰਲੇ ਮਾਝੀ ਕੋ ਹੋਇਆ ਇਹਨਾਂ ਨੂੰ ਅੱਜ ਦੱਸਦਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰ ਨਾਲ ਗੱਲ ਕਰਕੇ ਤੇ ਫਿਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦੇਾਂਗਾ ਜਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੇ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵੀ ਕੱਲੇ ਨਾਲ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ ਯੂਨੀਅਨ ਦੇ ਪ੍ਰਧਾਨ ਸੱਜਿਆਤ ਖੜਿਆ ਇਹ ਗੱਲ ਤੁਹਾਡਾ ਨਾਲ 6 ਮਹੀਨੇ ਪਹਿਲਾਂ ਵੀ ਇਹ ਕਰਕੇ ਗਏ ਇਹ ਬਿਰੋਨ ਲਈ ਜਾਣਣ ਵੀ ਕਿ ਉਹ ਝੂਠ ਮਾਰਦੇ ਨੇ ਤੇ ਸੱਚ ਦੇ ਖੜੇ ਆ ਅਬਦੁੱਲ ਵੀ ਦੱਸਿਆ ਇਹ ਚੱਜ ਵੀ ਸਾਡੀ ਹੋਈ ਗੱਲ ਹੈ ਹਨ ਉਹ ਇਮਾਨ ਕਰਨੇ ਆ ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ ਪਰ ਇਹ ਇਹ ਇੰਨਾ ਕੀ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ ਇਹਨੂੰ ਵੀ ਕਿਹਦਾ ਨਿਸ਼ਾਨ ਕਰਕੇ ਆਪਣਾ ਰੋਟੀ ਪੈੜੇ ਕਮਾਉਣ ਦਾ ਕੋਈ ਦਾ ਵਧੀਆ ਨਹੀਂ ਗੱਲ ਹੈ ਆਮ ਤੌਰ ਤੇ ਈ ਰਿਕਸ਼ਾ ਦੇ ਹੀ ਐਕਸੀਡੈਂਟ ਸੁਣਨ ਨੂੰ ਮਿਲਦਾ ਵਾ ਕਿਉਂ ਤੇ ਮਤਬੁੱਧੀ ਆਈ ਉਹਨਾਂ ਦੀ ਵਿੱਚ 40 50% ਬੰਦੇ ਜਿਨ੍ਹਾਂ ਕੋ ਲਾਇਸੈਂਸੀਆ ਨਹੀਂ ਜਿਨ੍ਹਾਂ ਨੂੰ ਡਰਾਈਵਿੰਗ ਦਾ ਪਤਾ ਹੀ ਨਹੀਂ ਇੱਕ ਦਿਨ ਮੈਂ ਇੱਕ ਵੇਖਿਆ ਉਹਨੂੰ ਚੁੱਕ ਕੇ ਪਤਾ ਲੱਗਾ ਕਿ ਉਹਦੇ ਘਰ ਦੇ ਉਹਨੂੰ ਉੱਥੇ ਬਿਠਾ ਦਿੰਦੇ ਨੇ ਥੱਲੇ ਉਹ ਧੜ ਨਹੀਂ ਚੱਲਦਾ ਉਹ ਸਾਰਿਆਂ ਦਿਨ ਇੱਥੇ ਰਖਸ਼ਤਨ ਹੁੰਦਾ ਕਿ ਸ਼ਹਿਰ 'ਚ ਪਰ ਮੈਨੂੰ ਇਹ ਨਹੀਂ ਕਲੀਅਰ ਹੋਇਆ ਕਿ ਸਾਡੇ ਸ਼ਹਿਰ 'ਚ ਇਹ ਹੋਰ ਕਿਤੇ ਆ ਉਹ ਨਹੀਂ ਕਰਨ ਲੱਗਦੇ ਫਿਰ ਉਹ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ ਹੁਣ ਇਹਨਾਂ ਨੂੰ ਸਮਝਾਤਾ ਗਿਆ ਸਮਝਾਤਾ ਨੂੰ ਬੜੀ ਵਾਰੀ ਪਰਸਰ ਕੱਟ ਕਰਦੇ ਆ ਨਹੀਂ ਕਰਮ ਚ ਦੇਖੋ ਜੀ ਹੁਣ ਫਿਰ ਕਰਮਾਂ ਤੋਂ ਪਹਿਗੇ ਨਾ ਕਰਨ ਦੇ ਫਿਰ ਜਾ ਚ ਕਰਾਉਣ ਦੀ ਕਰਾ ਲਈ ਆ ਬੜਾ ਲਵਾਈ ਬਰਬਾਦ ਹੋ ਗਈ ਥੋੜੀ ਜਿਹੀ ਲੋਵਾਈ ਦਿਨ ਪੁਰਾਣੀ